ਜਿਵੇਂ ਕਿ ਅੱਤ ਦੀ ਗਰਮੀ ਪੈ ਰਹੀ ਹੈ, ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ। ਚਾਲੀ, ਬਿਆਲੀ, ਪੰਤਾਲੀ ਡਿਗਰੀ ਟੈਂਪਰੇਚਰ ਹੈ ਅਤੇ ਇੰਨੀ ਗਰਮੀ ਵਿੱਚ ਘਰਾਂ ਦੇ ਰਸੋਈਆਂ ਵਿੱਚ ਖੜ੍ਹ ਕੇ ਔਰਤਾਂ ਵੱਲੋਂ ਰੋਟੀਆਂ ਬਣਾਉਣੀਆਂ ਵੀ ਬੜੀਆਂ ਹੀ ਔਖੀਆਂ ਹਨ। ਹਰ ਘਰ ਦੀ ਕਹਾਣੀ ਹੈ, ਉਹ ਚਾਹੇ ਜਿਸ ਦਾ ਮਰਜ਼ੀ ਘਰ ਹੋਵੇ। ਜਿੱਥੇ ਗ੍ਰਹਿਣੀਆਂ ਰੋਟੀਆਂ ਬਣਾਉਂਦੀਆਂ ਹਨ, ਉੱਥੇ ਹੀ ਕਈ ਘਰਾਂ ਵਿੱਚ ਬਹਾਦਰ ਜਾਂ ਕੰਮ ਵਾਲੇ ਵੀ ਰੋਟੀਆਂ ਬਣਾਉਂਦੇ ਹਨ, ਪਰ ਇੰਨੀ ਗਰਮੀ ਰੋਟੀ ਬਣਾਉਣੀ ਬੜੀ ਔਖੀ ਹੈ। ਇਸ ਲਈ ਇਸ ਗਰਮੀ ਤੋਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਨਿਜਾਤ ਦਿਲਾਉਣ ਲਈ ਫਾਜ਼ਿਲਕਾ ਦੇ ਹੋਟਲਾਂ ਬਾਜ਼ਾਰ ਵਿੱਚ ਰੋਟੀ ਵਾਲਾ, ਬਿਲਕੁਲ ਜੀ, ਰੋਟੀ ਵਾਲਾ, ਰੋਟੀ ਵਾਲਾ, ਰੋਟੀ ਵਾਲਾ ਇੱਕ ਹੋਟਲ ਜੋ ਕਿ ਦੁਬਾਰਾ ਖੁੱਲ੍ਹ ਗਿਆ ਹੈ। ਕੁਝ ਸਮੇਂ ਲਈ ਵਿੱਚੋਂ ਬੰਦ ਕੀਤਾ ਗਿਆ ਸੀ ਉਹਨਾਂ ਦੇ ਘਰੇਲੂ ਕੰਮਾਂ ਦੇ ਕਾਰਨ ਅਤੇ ਹੁਣ ਦੁਬਾਰਾ ਖੁੱਲ੍ਹ ਗਿਆ ਹੈ ਫਾਜ਼ਿਲਕਾ ਵਾਸੀਆਂ ਦੇ ਸੇਵਾ ਲਈ। ਇਹ ਰੋਟੀ ਵਾਲਾ ਹੋਟਲ ਹੈ, ਜਿਸ ਦੀ ਕਿਚਨ ਤੁਸੀਂ ਵੇਖ ਰਹੇ ਹੋ, ਲਾਈਵ ਕਿਚਨ ਹੈ, ਕੋਈ ਓਹਲਾ ਨਹੀਂ ਹੈ, ਕੋਈ ਲੁਕੋ ਨਹੀਂ ਹੈ। ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਡਾ ਆਰਡਰ ਬਣਦਾ ਹੈ। ਜੇਕਰ ਕਿਸੇ ਨੇ ਆਰਡਰ ਘਰ ਵੀ ਮੰਗਾਉਣਾ ਹੈ ਤਾਂ ਉਹਨਾਂ ਦੇ ਫੋਨ ਨੰਬਰ 'ਤੇ ਸੰਪਰਕ ਕਰੋ ਅਤੇ ਪੰਜ ਮਿੰਟ ਦੇ ਵਿੱਚ ਤੁਹਾਡਾ ਆਰਡਰ ਤਿਆਰ ਹੋ ਜਾਂਦਾ ਹੈ। ਹੋਟਲ ਦੀ ਵਿਸ਼ੇਸ਼ਤਾ ਹੈ ਵੀ ਦੇਸੀ ਘਿਓ ਵਾਲੀ ਰੋਟੀ ਇੱਥੇ ਮਿਲਦੀ ਹੈ ਅਤੇ ਦੇਸੀ ਘਿਓ ਵਾਲਾ ਸਮਾਨ ਇੱਥੇ ਮਿਲਦਾ ਹੈ। ਅੱਤ ਦੀ ਪੈ ਰਹੀ ਗਰਮੀ ਤੋਂ ਬਚਣ ਲਈ ਹੋਟਲ ਪੂਰੀ ਦੀ ਪੂਰੀ ਤਰ੍ਹਾਂ ਏਸੀ ਹੈ ਅਤੇ ਗਰਮੀ ਜਿੱਥੇ ਟੈਂਪਰੇਚਰ ਚਾਲੀ, ਬਿਆਲੀ, ਪੰਤਾਲੀ ਡਿਗਰੀ ਹੈ, ਉੱਥੇ ਹੋਟਲ ਦੇ ਅੰਦਰ ਦਾ ਟੈਂਪਰੇਚਰ ਅਠਾਰਾਂ, ਵੀਹ, ਬਾਈ ਡਿਗਰੀ ਹੈ, ਜਿਸ ਵਿੱਚ ਗਰਮੀ ਤੋਂ ਤੁਹਾਨੂੰ ਨਿਜਾਤ ਮਿਲਦੀ ਹੈ ਅਤੇ ਫੈਮਲੀਆਂ ਅਤੇ ਪਰਿਵਾਰ ਵਾਲਿਆਂ ਦੇ ਬੈਠਣ ਦਾ ਵੀ ਪੂਰੀ ਤਰ੍ਹਾਂ ਇੰਤਜ਼ਾਮ ਕੀਤਾ ਗਿਆ ਹੈ। ਇੱਥੇ ਵੱਡੀ ਖਾਸੀਅਤ ਇਹ ਹੈ ਕਿ ਵੈਜ ਖਾਣ ਵਾਲਿਆਂ ਦੇ ਲਈ ਵੱਖਰੇ ਤਰ੍ਹਾਂ ਦੇ ਬਰਤਨ ਅਤੇ ਨੋਨ ਵੈਜ ਖਾਣ ਵਾਲਿਆਂ ਦੇ ਲਈ ਵੱਖਰੇ ਤਰ੍ਹਾਂ ਦੇ ਬਰਤਨ ਹਨ। ਦੋਨਾਂ ਦੇ ਕੁੱਕ ਵੱਖਰੇ ਵੱਖਰੇ ਹਨ, ਕਿਸੇ ਦਾ ਕਿਸੇ ਨਾਲ ਕੋਈ ਵੀ ਮਿਲਾਵਟ ਨਹੀਂ ਹੈ। ਇਹ ਦੋ ਟਾਈਮ ਖੁੱਲ੍ਹਦਾ ਹੈ, ਇੱਥੇ ਆਓ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕੁਮਾਰ ਗੌਰਵ ਗੋਲਡੀ ਝਾਮ, ਜੋ ਕਿ ਕਿਸੇ ਨਾਮ ਦੇ ਮੁਹਤਾਜ ਨਹੀਂ। ਬਿਲਕੁਲ ਕੁਮਾਰ ਗੌਰਵ ਗੋਲਡੀ ਝਾਮ, ਜੋ ਕਿ ਫਾਜ਼ਿਲਕਾ ਵਾਰਡ ਨੰਬਰ ਦੋ ਦੇ ਕੌਂਸਲਰ ਵੀ ਹਨ ਅਤੇ ਲੰਬੇ ਸਮੇਂ ਤੋਂ ਉਹ ਅਤੇ ਉਹਨਾਂ ਦਾ ਪਰਿਵਾਰ ਰਾਜਨੀਤੀ ਵਿੱਚ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਹੈ ਅਤੇ ਹੁਣ ਫਿਰ ਰੋਟੀ ਵਾਲਾ ਰੋਟੀ ਵਾਲਾ ਹੋਟਲਾ ਬਾਜ਼ਾਰ ਵਿੱਚ ਨਾਮ 'ਤੇ ਹੋਟਲ ਖੋਲ੍ਹਿਆ ਗਿਆ ਹੈ। ਸਮੂਹ ਇਲਾਕਾ ਨਿਵਾਸੀਆਂ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਇੱਕ ਵਾਰ ਉੱਥੇ ਆਓ ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ, ਨਾਮ ਜ਼ਰੂਰ ਰੋਟੀ ਵਾਲਾ ਹੈ, ਬ੍ਰਾਂਡ ਰੋਟੀ ਵਾਲਾ ਹੈ, ਬਿਲਕੁਲ ਬ੍ਰਾਂਡ ਹੈ, ਪਰ ਇਸ ਦੇ ਜੋ ਰੇਟ ਹਨ ਉਹ ਤੁਹਾਡੀ ਜੇਬ ਦੇ ਮੁਤਾਬਕ ਹਨ। ਬਿਲਕੁਲ ਸਿੰਪਲ ਢਾਬੇ ਦੀ ਤਰ੍ਹਾਂ ਰੇਟ ਹਨ, ਕੋਈ ਵੀ ਰੇਟ ਮਹਿੰਗਾ ਨਹੀਂ ਹੈ। ਉਹਨਾਂ ਕਿਹਾ ਕਿ ਸਪੈਸ਼ਲ ਪਨੀਰ ਵਿੱਚ ਉਹਨਾਂ ਦੀ ਮਹਾਰਤ ਹਾਸਲ ਹੈ। ਉਹਨਾਂ ਦੇ ਕੁੱਕ ਵੱਲੋਂ ਜੋ ਸਪੈਸ਼ਲ ਪਨੀਰ ਬਣਾਇਆ ਜਾਂਦਾ ਹੈ ਵੈਸ਼ਨੂੰ ਵਾਲਿਆਂ ਵਾਸਤੇ, ਉਹ ਬਹੁਤ ਵਧੀਆ ਅਤੇ ਸਵਾਦਿਸ਼ਟ ਅਤੇ ਸਾਫ਼ ਸੁਥਰਾ ਬਣਾਇਆ ਜਾਂਦਾ ਹੈ। ਉਹਨਾਂ ਇੱਥੇ ਇਹ ਵੀ ਜਾਣਕਾਰੀ ਦਿੱਤੀ ਕਿ ਲੰਬੇ ਸਮੇਂ ਤੋਂ ਉਹ ਲੋਕ ਸੇਵਾ ਕਰ ਰਹੇ ਹਨ। ਜੋ ਤੁਸੀਂ ਵੇਖ ਰਹੇ ਹੋ ਰੋਟੀ ਵਾਲਾ, ਇਹ ਇੱਕ ਬ੍ਰਾਂਡ ਹੈ ਗੋਲਡੀ ਝਾਮ ਕੁਮਾਰ ਗੌਰਵ ਨਾਲ ਗੱਲ ਕਰਨੇ ਆ ਹੋਰ ਕੀ ਕੀ ਵਿਸ਼ੇਸ਼ਤਾ ਹੈ। ਆਓ ਕਰੀਏ ਕੁਮਾਰ ਗੌਰਵ ਗੋਲਡੀ ਚਾਮ ਨਾਲ ਗੱਲਬਾਤ।
ਹਾਂਜੀ, ਨਮਸਕਾਰ ਸਰ।
ਨਮਸਕਾਰ ਜੀ, ABN news ਦਾ ਬਹੁਤ ਬਹੁਤ ਧੰਨਵਾਦ ਜਿਹੜਾ ਮੇਰੇ ਕੋਲ ਪਹੁੰਚੇ।
ਰੋਟੀ ਵਾਲਾ ਇੱਕ ਵੱਡਾ ਨਾਮ ਹੈ, ਤੁਸੀਂ ਫਾਜ਼ਿਲਕਾ 'ਚ ਲੈ ਕੇ ਆਏ ਹੋ। ਅਕਸਰ ਚੰਡੀਗੜ੍ਹ, ਮਸੂਰੀ, ਦੇਹਰਾਦੂਨ, ਦਿੱਲੀ ਵਰਗੇ ਸ਼ਹਿਰਾਂ 'ਚ ਇਹ ਨਾਮ ਸੁਣਿਆ ਜਾਂਦਾ ਹੈ। ਇੱਥੇ ਲਿਆਉਣ ਦਾ ਕੀ ਪਰਪਸ ਹੈ?
ਪਰਪਸ ਇਹਦਾ ਇਹੀ ਹੈ, ਇਹਦਾ ਖਾਣਾ ਬਹੁਤ ਬੜੀਆ ਵਾਲਾ ਹੈ ਔਰ ਰੇਟ ਇਹਦੇ ਬਿਲਕੁਲ ਚੀਪ ਨੇ। ਫਾਜ਼ਿਲਕਾ ਦੇ ਲੋਕਾਂ ਦੇ ਅਨੁਸਾਰ ਇਹਨਾਂ ਦੇ ਰੇਟ ਨੇ ਔਰ ਸਾਰਾ ਦੇਸੀ ਘਿਓ ਜੇ ਖਾਣਾ ਬਣਾਇਆ ਜਾਂਦਾ ਹੈ। ਇਹ ਇੱਕ ਫਰੈਂਚਾਈਜ਼ੀ ਹੈ ਬੈਂਗਲੌਰ ਦੀ, ਜਿਹੜੀ ਇੱਥੇ ਚੱਲ ਰਹੀ ਹੈ। ਮੈਂ ਪਿਛਲੇ ਪੰਜ ਮਹੀਨੇ ਪਹਿਲੇ ਇਹਨੂੰ ਚਲਾਇਆ ਸੀਗਾ, ਪਰ ਕਿਸੇ ਕਾਰਨ ਵਰਸ਼ ਮੈਨੂੰ ਵਿੱਚੋਂ ਬੰਦ ਕਰਨਾ ਪੈ ਗਿਆ। ਇਹਨੂੰ ਮੈਂ ਦੁਬਾਰਾ ਕੱਲ ਤੋਂ ਉਨੱਤੀ ਪੰਜ ਦੋ ਹਜ਼ਾਰ ਪੱਚੀ ਨੂੰ ਰਨ ਕਰਤਾ ਹੈ।
ਬਿਲਕੁਲ, ਜਿਵੇਂ ਤੁਸੀਂ ਦੱਸਿਆ ਵੀ ਬ੍ਰਾਂਡ ਹੈ, ਇਹ ਗੱਲ ਕੋਈ ਬੰਦੇ ਕੋਈ ਦੋ ਰਾਏ ਨਹੀਂ, ਵੱਡਾ ਬ੍ਰਾਂਡ ਹੈ। ਫਾਜ਼ਿਲਕਾ ਦੇ ਲੋਕਾਂ ਲਈ ਦੇਸੀ ਘਿਓ ਵਾਲੀ ਰੋਟੀ, ਕਿਹਾ ਜਾਂਦਾ ਵੀ ਜੇ ਬ੍ਰਾਂਡ ਹੋਏਗਾ ਤਾਂ ਰੇਟ ਵੀ ਮਹਿੰਗੇ ਹੋਣਗੇ, ਉਹ ਕਿਸ ਤਰ੍ਹਾਂ ਦਾ?
ਨਹੀਂ, ਸਾਡੇ ਰੇਟ ਬਿਲਕੁਲ ਮਹਿੰਗੇ ਨਹੀਂ ਹੈ ਔਰ ਆਮ ਢਾਬੇ ਵਾਲੇ ਰੇਟ ਨੇ ਇੱਥੇ। ਹੋਟਲ ਦੇ ਅਨੁਸਾਰ ਸਬਜ਼ੀਆਂ ਉਸ ਤੋਂ ਵਧੀਆ ਔਰ ਰੇਟ ਅੱਧੇ ਛੋਟੇ ਰੇਟ ਨੇ ਇੱਥੋਂ ਦੇ ਔਰ ਫਿਕਸ ਮੈਨਿਊ ਹੈ, ਓਨਲੀ ਫॉर ਰੋਟੀ ਹੈ। ਚਾਹੇ ਉਹ ਬਾਰਾਂ ਤੋਂ ਚਾਰ ਚੱਲਦਾ ਔਰ ਸੱਤ ਤੋਂ ਗਿਆਰਾਂ ਚੱਲਦਾ ਡਿਨਰ। ਇਹਦੇ ਵਿੱਚ ਵਿਸਕੀ ਨਹੀਂ ਪਰੋਸੀ ਜਾਂਦੀ। ਓਨਲੀ ਇੱਕ ਜਿਹੜਾ ਚੌਵੀ ਸੀਟਰ ਰੈਸਟੋਰੈਂਟ ਚੱਲ ਰਿਹਾ ਹੈ, ਉਹ ਬੜੇ ਹੀ ਸਿਸ- ਵਧੀਆ ਢੰਗ ਨਾਲ ਅਸੀਂ ਚਲਾ ਰਹੇ ਹਾਂ।
ਬਿਲਕੁਲ ਠੀਕ ਹੈ। ਤਾਂ ਇਹਦੇ ਵਿੱਚ ਨੋਨ ਵੈਜ ਤੇ ਵੈਜ ਦੋਨਾਂ ਦੇ ਅਲੱਗ-ਅਲੱਗ ਪ੍ਰਬੰਧ ਰੱਖਿਆ ਗਿਆ ਹੈ?
ਬਿਲਕੁਲ ਅਲੱਗ-ਅਲੱਗ ਪ੍ਰਬੰਧ ਹੈ। ਇਹ ਮੌਕੇ ਤੇ ਨਹੀਂ ਬਣਾਇਆ ਜਾਂਦਾ, ਸਵੇਰ ਔਰ ਸ਼ਾਮ ਨੂੰ ਦੋ ਟਾਈਮ ਤੇ ਰੈਡੀ ਹੁੰਦੀ ਹੈ ਹਰ ਚੀਜ਼। ਸਵੇਰ ਵਾਲੀਆਂ ਬਾਰਾਂ ਤੋਂ ਚਾਰ ਲੰਚ ਵਿੱਚ ਵੇਚੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸੱਤ ਤੋਂ ਗਿਆਰਾਂ ਜਿਹੜਾ ਹੁੰਦਾ, ਉਹ ਜਿਹੜੀਆਂ ਚੀਜ਼ਾਂ ਦੁਬਾਰਾ ਸ਼ੋਰਟ ਹੁੰਦੀਆਂ, ਦੁਬਾਰਾ ਬਣਾਈਆਂ।
ਅਕਸਰ ਹੋਟਲ ਢਾਬੇ ਹੁੰਦੇ ਵੀ ਕਿਚਨ ਲੁਕੋ ਕੇ ਹੁੰਦੀ, ਤੁਹਾਡੀ ਕਿਚਨ ਬਿਲਕੁਲ ਸਾਹਮਣੇ ਹੈ, ਇਹਦਾ ਕੀ ਕਾਰਨ ਹੈ?
ਲਾਈਵ ਕਿਚਨ ਹੋਣ ਕਰਕੇ। ਇਹ ਸਾਡਾ ਕਨਸੈਪਟ ਰੋਟੀ ਵਾਲਾ ਦਾ ਲਾਈਵ ਕਿਚਨ ਦਾ ਹੈ।
ਕਿ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਨਾ ਰਵੇ ਤੁਹਾਡੇ ਸਾਹਮਣੇ।
ਬਿਲਕੁਲ ਐਵੇਂ ਹੀ।
ਸਾਫ ਸੁਥਰਾ ਤੇ ਹਾਈਜੀਨਿਕ।
ਹਾਈਜੈਨਿਕ ਹੈ ਜੀ।
ਫਾਜ਼ਿਲਕਾ ਵਾਸੀਆਂ ਨੂੰ, ABN ਵੇਖਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੱਧ ਤੋਂ ਵੱਧ ਮੇਰੇ ਕੋਲ ਇੱਥੇ ਆ ਕੇ ਮੇਰੇ ਖਾਣੇ ਨੂੰ ਚੈੱਕ ਕੀਤਾ ਜਾਵੇ ਔਰ ਮੈਨੂੰ ਸਾਥ ਦਿੱਤਾ ਜਾਵੇ। ਮੈਂ ਇਹੀ ABN news ਨੂੰ ਵੀ ਔਰ ਲੋਕਾਂ ਨੂੰ ਉਹਨਾਂ ਦੇ ਮਾਧਿਅਮ ਅਪੀਲ ਕਰਦਾ।
ਐਡਰੈਸ ਕੀ ਰਹੇਗਾ?
ਇਹ ਹੋ- ਰੋਟੀ ਵਾਲਾ ਹੋਟਲ ਬਾਜ਼ਾਰ ਫਾਜ਼ਿਲਕਾ। ਇਹਦਾ ਜਿਹੜਾ ਮੋਬਾਈਲ ਨੰਬਰ ਹੈ ਇੱਥੇ ਕੰਟੈਕਟ ਨੰਬਰ ਇਕਾਨਵੇਂ ਸੱਤ ਸੌ ਅੱਠ ਜ਼ੀਰੋ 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 ਇੱਕ ਦੋ ਇੱਥੋਂ ਦਾ ਨੰਬਰ ਹੈ। ਕੋਈ ਵੀ order within five minutes order ready ਹੋ ਜਾਂਦਾ ਹੈ। ਮਤਲਬ ਕੋਈ ਤੁਹਾਨੂੰ ਵੇਟ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ।
ਫੋਨ ਕਰਕੇ ਆਰਡਰ ਰੈਡੀ ਕਰਾਇਆ ਜਾ ਸਕਦਾ ਹੈ?
ਬਿਲਕੁਲ ਕਰਾਇਆ ਜਾ ਸਕਦਾ ਹੈ।
ਪਿਕ ਕਰਨ ਲਈ ਇੱਥੇ ਆਉਣਾ ਪਏਗਾ?
ਹਾਂਜੀ, ਪਿਕ ਕਰਨ ਲਈ ਆਉਣਾ ਪਏਗਾ। ਸਾਡੇ ਕੋਲ ਹੋਮ ਸਰਵਿਸ ਇੱਥੇ ਅਵੇਲੇਬਲ ਰੋਟੀ ਵਾਲਾ ਦੀ ਨਹੀਂ।
ਮਤਲਬ ਇਹ ਹੈ ਵੀ ਘਰੋਂ ਚੱਲਣ ਤੋਂ ਪੰਜ ਮਿੰਟ ਪਹਿਲਾਂ ਫੋਨ ਕਰ ਦਿਓ।
ਪੰਜ ਮਿੰਟ ਵੀ ਸਾਡੇ ਆਰਡਰ ਤੇ ਨਹੀਂ ਲੱਗਣਗੇ, ਇਹ ਮੇਰਾ ਬਿਲਕੁਲ ਵਾਅਦਾ ਹੈ।
Ready to food.
Ready to ਰੋਟੀ।
ਰੋਟੀ ਵਾਲਾ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।